ਲੋ ਵੀਰੇ, ਅੱਜ ਦੀ ਵੀਡੀਓ ਤੁਹਾਨੂੰ ਆ ਨਾ ਆਪਾਂ ਕੱਟਾ ਦਿਖਾਵਾਂਗੇ ਬਹੁਤ ਵਧੀਆ ਮੋਹਰਾ ਦਾ, ਆਪਣੇ ਭਰਾ ਡਾਕਟਰ ਜੱਗੀ ਕੋਲੇ ਆ। ਕਿਹੜੇ ਸੀਮਨ ਦਾ ਇਹ?
M-466।
M-466 ਦੇ ਬਾਈ ਸੀਮਨ ਦਾ। ਬਾਕੀ ਮੁੱਲ ਵੀ ਤੁਹਾਨੂੰ ਦਿਖਾ ਦਾਂਗੇ ਤੇ ਪਹਿਲਾਂ ਚੀਜ਼ ਦੇਖੋ, ਕਿਸੇ ਸ਼ੌਂਕੀ ਭਰਾ ਨੇ ਰੱਖਣਾ ਨਾ, ਮੋਹਰਾ ਨਸਲ ਦਾ ਜਮਾ ਹੀਰਾ ਯਾਰ, ਹੀਰਾ। ਕਿੰਨੀ ਉਮਰ ਹੋ ਗਈ ਬਈ ਇਹਦੀ? ਬਾਹਰ ਕੱਢੀ ਚੱਲਣੇ ਚ ਮੜ।
ਸਾਲ 4।
1 ਸਾਲ 4 ਕੁ ਮਹੀਨਿਆਂ ਦਾ ਹਜੇ ਹੋਇਆਗਾ। ਬਾਕੀ ਤੁਹਾਨੂੰ ਇਹ ਦੇਖੋ, ਇੱਥੇ ਰੋਕ ਲਾ ਬਈ, ਇੱਧਰ ਨੂੰ ਘੁਮਾ, ਇੱਧਰ ਨੂੰ ਘੁਮਾਈ ਥੋੜਾ ਜਿਹਾ। ਆਹ ਦੇਖੋ ਬਈ ਕੀ ਚੀਜ਼ ਆ, ਪੂਰਾ ਘੈਂਟ। 1 ਸਾਲ ਤੇ 4 ਕੁ ਮਹੀਨੇ ਉਮਰ ਆ। ਜੱਗੀ, ਇਹਦੀ ਮਾਂ ਉਹ ਆ M29 ਵਾਲੀ?
M29 ਦੀ ਮਾਂ ਇਹਦੀ।
M29 ਦੀ ਇਹਦੀ ਵੀਰੇ ਮਾਂ ਗੀ ਕੱਟੇ ਦੀ। ਕਿੰਨਾ ਦੁੱਧ ਦਿੱਤਾ ਉਹਨੇ?
ਦਾਦੀ ਪ੍ਰਿੰਸ ਦੀ ਆ ਜੀ।
ਜਿਹੜੀ ਇਹਦੀ ਦਾਦੀ ਆ ਬਾਈ, ਉਹ ਪ੍ਰਿੰਸ ਦੀ ਆ। ਫੁੱਲ ਰਿਕਾਰਡ ਵਾਲਾ ਕੱਟਾ ਹੈਗਾ ਬਾਈ।
ਖਲੀ ਦਾ ਹੀ ਸੀ ਉਹ ਪ੍ਰਿੰਸ ਖਲੀ ਦਾ।
ਹਾਂ ਹਾਂ, ਠੀਕ ਆ, ਠੀਕ ਆ। ਤੇ ਇਹਦੀ ਮਾਂ ਨੇ ਕਿੰਨਾ ਕੁ ਦੁੱਧ ਦਿੱਤਾ?
ਇਹਦੀ ਮਾਂ ਨੇ ਪਹਿਲੇ ਸੂਏ ਦਿੱਤਾ ਗਾ 15 ਲੀਟਰ।
ਪਹਿਲੇ ਸੂਏ ਵੀਰੇ 15 ਕਿਲੋ ਦੁੱਧ ਦਿੱਤਾ, ਪਹਿਲੇ ਸੂਏ ਦੀ ਆ ਇਹ?
ਪਹਿਲੇ ਸੂਏ ਦੀ।
ਠੀਕ ਆ, ਠੀਕ ਆ। ਤੇ ਬਾਈ ਜੱਗੀ, ਤੇਰਾ ਨੰਬਰ ਕਿੰਨਾ?
98728।
98728।
45379।
45379। ਤੇ ਮੁੱਲ ਕੀ ਕਰਦੇ ਆ ਬਾਈ, ਜਮਾ ਜਾਇਜ਼ ਆ?
ਜਾਇਜ਼ ਵੀਰੇ ਮੁੱਲ ਲੈਣ ਦੇਣੀ ਆ, 40,000 ਰੁਪਏ ਦਾ ਦੇ ਦਾਂਗੇ। ਵਧੀਆ ਕਿਸੇ ਬੰਦੇ ਨੇ ਸਾਂਭਣ ਵਾਸਤੇ ਲੈਣਾ, ਆਪਾਂ ਉਸੇ ਵਾਸਤੇ ਹੀ ਦੇਣਾਗਾ।
ਠੀਕ ਆ।
ਗਾਹਾਂ ਕਿਸੇ ਨੇ ਬਰੀਡ ਤਿਆਰ ਕਰਨੀ ਆ। ਇਹਦੀ ਮਾਂ ਦਾ ਰਿਕਾਰਡ ਵੀ ਆਪਣੇ ਕੋਲੇ ਹੈਗਾਗਾ, ਇਹਦੀ ਦਾਦੀ ਵੀ ਆਪਣੇ ਕੋਲੇ ਸੀਗੀ।
ਠੀਕ ਆ।
ਦਾਦੀ ਸੀਗੀ ਇਹਦੀ ਪ੍ਰਿੰਸ ਦੀ।
ਅੱਛਾ।
ਪ੍ਰਿੰਸ ਹੈਗਾ ਖਲੀ ਦਾ ਬੱਚਾ ਹੈਗਾ।
ਠੀਕ ਹੈ ਜੀ।
ਤੇ ਇਹਦੀ ਮਾਂ ਜਿਹੜੀ ਉਹ M29 ਦੀ ਆ, ਆਪ ਇਹ M466 ਦਾ।
ਠੀਕ ਆ ਬਾਈ, ਠੀਕ ਆ।
ਬਾਕੀ ਤੁਸੀਂ ਇਹਦੀ ਕੁਆਲਿਟੀ ਦੇਖ ਲਓ ਸਾਰੀ, ਟੈਸਟੀਕਲ ਦੇਖ ਲਓ ਉਹਦੇ ਜਮਾ ਬਿਲਕੁਲ ਸਿੱਧੇ ਹੈਗੇ ਜਿਹੜੇ ਹੁੰਦੇ ਹੈਗੇ। ਬਾਕੀ ਮੇਲਿਆਂ ਦੇ ਵਿੱਚ ਕਿਵੇਂ ਵੀ ਮਰਜ਼ੀ ਖੜਾਈ ਚੱਲੋ, ਠੰਡਾ ਸੀਲ ਕੱਟਾ ਹੈਗਾ।
ਆਹ ਦੇਖੋ ਬਾਈ, ਬਹੁਤ ਸ਼ਾਂਤ ਸੁਭਾਅ ਦਾ।
ਬਈ ਆਪਾਂ ਤਾਂ ਕਰਕੇ ਸੇਲ ਕਰ ਰਹੇ ਆ।
ਦੇਖੋ ਬਾਈ ਕੋਲੇ ਥੋੜੀ ਜਗ੍ਹਾ ਦੀ ਤੰਗੀ ਕਰਕੇ ਵੀ ਪਸ਼ੂ ਜ਼ਿਆਦੇ ਕਰਕੇ ਬਾਈ ਕਹਿੰਦਾ ਆਪਾਂ ਇਹਨੂੰ ਵੇਚਦੇ ਆ। ਇਹ ਦੇਖੋ ਨਾਲ ਨਾਲ ਜਮਾ ਐਨ ਬੰਨੇ ਪਏ ਆ। ਚੀਜ਼ ਚੰਗੀ ਆ ਦੋਸਤੋ, ਕਿਸੇ ਭਰਾ ਨੇ ਜੇ ਸ਼ੌਂਕੀ ਘਰੇ ਰੱਖਣ ਵਾਸਤੇ ਖਰੀਦਣਾ ਤਾਂ ਬਾਈ ਕਹਿੰਦਾ ਸੰਪਰਕ ਕਰ ਲਿਓ, ਦੇਣਾ ਆਪਾਂ ਰੱਖਣ ਵਾਲੇ ਨੂੰ ਹੀ ਆ। ਧੰਨਵਾਦ, ਸਤਿ ਸ੍ਰੀ ਅਕਾਲ ਵੀਰੇ।